ਆ ਜਾਓ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਜ ਪਿੰਡ ਮਹਿਦੂਦ ਦਾ ਛਿੰਝ ਮੇਲਾ। ਜੇਜੋਂ Doaba ਦੇ ਨਾਲ ਲੱਗਦੇ ਪੰਜਾਬ ਦੇ ਅਖੀਰਲੇ ਪਿੰਡਾਂ ਵਿੱਚੋਂ ਇੱਕ ਪਿੰਡ ਆ ਮਹਿਦੂਦ। ਪਹਾੜਾਂ ਦੀ ਗੋਦ ਵਿੱਚ ਵਸਿਆ ਹੋਇਆ ਬਹੁਤ ਹੀ ਸੋਹਣਾ ਪਿੰਡ ਮਹਿਦੂਦ। ਸਵੇਰ ਦਾ ਮੀਂਹ ਪੈਣ ਦੇ ਕਰਕੇ ਅੱਜ ਬਹੁਤ ਸੋਹਣਾ ਮੌਸਮ ਹੋ ਗਿਆ। ਛਿੰਝ ਦੇਖਣ ਦਾ ਵੀ ਵਧੀਆ ਅੱਜ ਨਜ਼ਾਰਾ ਆ ਜਾਊਗਾ ਬਈ। ਚੱਲ ਵੀ ਸੱਜਣਾ, ਇੱਧਰ ਖਿੱਚ ਰਹੀ ਆ, ਉੱਥੇ ਨੂੰ ਜਾਂਦਾ। ਇਹ ਆ ਪਿੰਡ ਮਹਿਦੂਦ, ਪਹਾੜਾਂ ਦੀ ਗੋਦ ਵਿੱਚ ਵਸਿਆ ਹੋਇਆ ਪਿੰਡ ਮਹਿਦੂਦ। ਬਹੁਤ ਸੋਹਣਾ ਪਿੰਡ ਵਾ ਜੀ। ਠੰਡੀਆਂ ਠਾਰ ਹਵਾਵਾਂ, ਆਲੇ ਦੁਆਲੇ ਚਾਰੋਂ ਪਾਸਿਓਂ ਪਹਾੜਾਂ ਦੇ ਨਾਲ ਘਿਰਿਆ ਹੋਇਆ।
ਆਏ ਹਾਏ ਹਾਏ ਹਾਏ, ਬੱਲੇ ਕਿਸਮਤ ਦਿਆ ਬਲੀਆ, ਰਿੰਨੀ ਖੀਰ ਤੇ ਵੜ ਗਿਆ ਦਲੀਆ। ਲਾ ਮਨਦੀਪ ਪਹਿਲਵਾਨ, ਮਨਦੀਪ ਹਰੌਲੀ ਕੁਸ਼ਤੀ ਵਿੱਚ ਜਿੱਤ ਪ੍ਰਾਪਤ ਕਰ ਚੁੱਕਿਆ ਹੈ।
ਹਾਂਜੀ, ਸਾਡੇ ਅੱਗੇ ਅਮਨ ਪੰਡਿਤ ਜੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆਪਣਾ ਮਾਨ ਸਨਮਾਨ ਕਮੇਟੀ ਤੋਂ ਲੈ ਲੈਣ। ਅਮਨ ਪੰਡਿਤ ਜੀ, ਇੱਕੀ ਸੌ ਰੁਪਈਆ।
ਬਾਈ ਧੀਰਾ ਤੇ ਸੰਜੇ ਰੌਣੀ ਵਿੱਚ ਆਓ।
ਹਾਂਜੀ, ਸਾਡੇ ਰਣਜੀਤ ਸਿੰਘ ਜੀ।
ਸਾਡੇ ਸਾਬਕਾ ਸਰਪੰਚ ਦਿਲਬਾਗ ਰਾਜ ਜੀ ਬੰਦਾ ਸਾਹਿਬ, ਉਹਨਾਂ ਵੱਲੋਂ ਇੱਕੀ ਸੌ ਰੁਪਏ ਦਾ ਯੋਗਦਾਨ ਛਿੰਝ ਮੇਲੇ ਵਿੱਚ ਪਾਇਆ ਗਿਆ ਸੀ। ਉਹਨਾਂ ਦੇ ਸੁਪੁੱਤਰ ਡਾਕਟਰ
ਗੱਭਰੂਆਂ ਦੇ ਦਰਮਿਆਨ ਚੱਲਦੀ ਆ। ਇੱਧਰ ਵੇਖੋ ਪਰਲੇ ਪਾਸੇ ਸਿਰੇ ਦੀ ਕੁਸ਼ਤੀ ਤੇ ਮੁੜਕੋ ਮੁੜਕੀ ਹੋ ਗਿਆ। ਵੇਖੋ ਜ਼ੋਰ ਚੋਬਰਾਂ ਦਾ।
ਇੱਕ ਮਿੰਟ ਜੀ ਬਾਈ, ਮੈਂ ਬੇਨਤੀ ਕਰਦਾ ਹੈਰੀ ਪਹਿਲਵਾਨ ਦਾ ਜਿਹੜਾ ਮਾਨ ਸਨਮਾਨ ਕੀਤਾ ਜਾਣਾ ਇੱਕੀ ਹਜ਼ਾਰ ਦੇ ਨਾਲ।
ਹਾਂਜੀ,
ਆ ਮਿੱਛੂ ਮਲਾਂਗ ਸਾਹਿਬ, ਆ ਸਾਮੂ ਦੁਬਈ, ਸੌਰਵ ਰਾਣਾ, ਇਹਨਾਂ ਵੀਰਾਂ ਵੱਲੋਂ ਜਿਹੜਾ ਇੱਕੀ ਹਜ਼ਾਰ ਦਾ ਮਾਨ ਸਨਮਾਨ ਕੀਤਾ ਜਾਣਾ। ਮੈਂ ਬੇਨਤੀ ਕਰਦਾ ਹੈਰੀ ਵੀਰ ਨੂੰ ਵੀ ਆਪਣਾ ਮਾਨ ਸਨਮਾਨ ਜ਼ਰੂਰ ਲੈ ਜਾਓ ਅੱਗੇ। ਵਿਨੋਦ ਬਾਈ, ਬਾਈ ਬੜੀ ਸ਼ਾਨਦਾਰ ਕੁਸ਼ਤੀ ਹੈ। ਲਾਲ ਲੰਗੋਟ ਵਿੱਚ ਲਾਲੀ ਹੈ ਫਗਵਾੜੇ ਦੀ ਧਰਤੀ ਦਾ, ਪਰ ਨੀਲੇ ਲੰਗੋਟ ਵਿੱਚ ਗੋਰਾ ਹੈ ਰੌਣੀ ਵਾਲਾ। ਵੇਖਦੇ ਹਾਂ ਕੌਣ ਜਿੱਤੇਗਾ, ਕੌਣ ਹਾਰੇਗਾ ਗੱਭਰੂਆਂ ਦਰਮਿਆਨ। ਕਹਿੰਦਾ ਉਹ ਜਿਹਨੇ ਦਿੱਤੀ ਆ ਸਲਾਮੀ ਉੱਠ ਕੇ, ਕਹਿੰਦਾ ਅੱਜ ਝੰਡੀ ਮੈਂ ਲਿਜਾਊਂ ਪੁੱਟ ਕੇ। ਉਹ ਮਿਹਨਤ ਤੇ ਮਾਣ ਦਾ ਹੰਕਾਰ ਬੋਲਦਾ ਕਿ ਸੋਨੀ ਭਰੇ ਭਾਂਡੇ ਦੀ ਆਵਾਜ਼ ਕਰਦੇ। ਉਹ ਕਿਸਮਤ ਮਾਰ ਜਿੱਦਾਂ ਗੱਲ ਵੱਖਰੀ, ਉਂਝ ਨੀ ਗਲੇਲਾ ਨਾਲ ਬਾਜ ਮਰਦੇ,
ਉਂਝ ਨਹੀਂ ਗਲੇਲਾ ਨਾਲ ਬਾਜ ਮਾਰਦੇ।
ਭਾਈ ਮੈਂ ਬੇਨਤੀ ਕਰਦਾ ਹੈਰੀ ਵੀਰ ਨੂੰ ਆਪਣਾ ਮਾਨ ਸਨਮਾਨ ਲੈ ਜਾਓ। ਆ ਮਿਸ਼ੂ ਮਲਾਨ, ਆ ਸਾਮੂ ਦੁਬਈ, ਸੌਰਵ ਰਾਣਾ।
ਪਾਉਣੀਆਂ ਨੇ। ਉਸ ਤੋਂ ਇਲਾਵਾ ਸਿਰਫ ਝੰਡੀ ਵਾਲੀ ਕੁਸ਼ਤੀ ਕਰਵਾਉਣੀ ਹੈ। ਸੋ ਮੈਂ ਬੇਨਤੀ ਕਰਦਾ, ਝੰਡੀ ਵਾਲੇ ਦੋਨੋਂ ਮੱਲ ਰੈਡੀ ਅੱਗੇ ਵਿੱਚ ਪੁੱਜਣਗੇ। ਮਿਰਜ਼ਾ ਤੇ ਨਿਸ਼ਾਂਤ ਪਹਿਲਵਾਨ ਹਰਿਆਣਾ। ਹੈਲੋ ਬਾਈ, ਮਿਰਜ਼ਾ ਤੇ ਨਿਸ਼ਾਂਤ ਹਰਿਆਣਾ ਤੇ ਦੋਨੋਂ ਮੱਲ ਰੈਡੀ ਅੱਗੇ ਵਿੱਚ ਆਉਣਗੇ।
ਹਾਂਜੀ, ਲੈਂਟਰ ਵੀ ਨੂੰ ਬੇਨਤੀ ਇੱਕ ਵਾਰੀ ਲੈਂਟਰ
ਜੇ ਕੁਸ਼ਤੀਆਂ ਦਾ ਆਨੰਦ ਆਇਆ, ਇੱਕ ਵਾਰ ਮੱਲਾਂ ਦੇ ਲਈ ਜ਼ੋਰਦਾਰ ਤਾੜੀਆਂ ਲਾ ਦਿਓ ਬਣਾ ਕੇ, ਸੰਗਤ ਨੂੰ ਬੇਨਤੀ ਹੈ। ਸਾਬਾ ਸਾਬਾ ਸਾਬਸ ਬਈ। ਲਓ ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ ਸ਼ੁਰੂ ਹੋ ਗਈ ਹੈ। ਕਹਿੰਦਾ ਮੌਲਿਆਂ ਦੇ ਕੋਲੋਂ ਦੇ ਗੱਡੇ ਕੱਢੇ ਜਾਂਦੇ ਨਾ, ਉਹ ਸੁੱਖੀ ਲੋਕੋ ਬਾਜੀਆਂ ਚੋਂ ਲੱਕੇ ਛੱਡੇ ਜਾਂਦੇ ਨਾ, ਕਿ ਵੱਡੇ ਵੱਡੇ ਮੱਲ ਵਿਰਲੇ ਹੀ ਬਣਦੇ ਹੁੰਦੇ ਨੀ, ਦਲੇਰ ਪੁੱਤ ਢਾਉਣੇ ਲੋਕੋ ਵਾਲਿਆ। ਉਹ ਮਿੱਟੀ ਖਾਣੇ ਸੱਪਾਂ ਨਾਲ ਨਿਆਣੇ ਖੇਡਦੇ, ਔਖੇ ਕੋਬਰੇ ਪਟਾਰੀ ਵਿੱਚ ਪਾਉਣੇ ਲੋਕੇ।
ਜਿਹਨੇ ਦੋਵੇਂ ਪੁਆਇੰਟ ਦੇ ਆਧਾਰ ਤੇ ਜਿੱਤ ਹਾਸਲ ਕੀਤੀ ਹੈ। ਜੈਕਾਰੇ ਬਾਬਾ ਸੇ ਚੱਲ ਜੀ ਦਾ ਮੇਰੇ ਮਾਲ ਪੁੱਜੇ ਨੇ ਕਾਰਤਿਕ ਲਸਾੜਾ ਦੇ ਲਈ, ਚਾਹੇ ਜਿੱਤੇ ਚਾਹੇ ਹਾਰੇ, ਰੁਪਈਆ ਪੰਜ ਸੌ ਦਿੱਤਾ ਜਾਣਾ। ਮਾਰੋ ਦਾਦੇ, ਕਰੋ ਕੁਸ਼ਤੀ ਦਾ ਫੈਸਲਾ। ਅਨੇਕਾਂ ਦਾ ਨੇ ਪਹਿਲਵਾਨੀ ਦੇ ਬਹੁਤ ਹੀ ਪਿਆਰੀਆਂ ਕੁਸ਼ਤੀਆਂ ਚੱਲਦੀਆਂ ਹੋਈਆਂ ਖਾੜੇ ਪਾਤਸ਼ਾਹ ਦੇ ਅੰਦਰ ਕਿ ਜਦ ਲੋਹਾ ਕੱਟਦਾ ਲੋਹੇ ਨੂੰ, ਫਿਰ ਭਾਂਬੜ ਮਚੇ ਅੰਗਿਆਰਿਆਂ ਦਾ। ਰਾਜੇ ਖੋਲੇ ਹੱਥ ਪਾਸੇ, ਮੁੱਲ ਪੈਂਦਾ ਨਹੀਂ ਖੋਟੇ ਲਲਕਾਰਿਆਂ ਦਾ, ਮੁੱਲ ਪੈਂਦਾ ਨਹੀਂ ਖੋਟੇ ਲਲਕਾਰਿਆਂ ਦਾ, ਮੁੱਲ ਮਿਹਨਤਾਂ ਦਾ ਪੈਂਦਾ ਏ, ਮੁੱਲ ਖਾਧੀਆਂ ਖੁਰਾਕਾਂ ਦਾ ਪੈਂਦਾ ਏ। ਜਿਹਨਾਂ ਨੇ ਮਿਹਨਤਾਂ ਕੀਤੀਆਂ ਨੇ, ਉਹਨਾਂ ਨੇ ਅੱਜ ਕਹਿੰਦੇ ਪਿੰਡ ਮਹਿਦੂਦ ਦੀ ਧਰਤੀ ਤੇ ਬਹਿ ਬਹਿ ਕਰਾ ਕੇ ਜਾਣੀ ਹੈ। ਹਾਰਾਂ ਜਿੱਤਾਂ ਦਾ ਉਸ ਪਰਮਾਤਮਾ ਦੇ ਹੱਥ ਨੇ। ਆਏ ਸਾਰੇ ਹੀ ਦਰਸ਼ਕ ਵੀਰਾਂ ਦਾ, ਕੁਸ਼ਤੀ ਖੇਡ ਪ੍ਰੇਮੀਆਂ ਦਾ, ਆਲ ਦੁਆਲੇ ਨਗਰਾਂ ਤੋਂ ਜਿੰਨੇ ਵੀ ਪੰਚ, ਸਰਪੰਚ, ਲੰਬੜਦਾਰ ਸਾਹਿਬਾਨ ਪਹੁੰਚੇ ਨੇ, ਸਾਰਿਆਂ ਦਾ ਇਸ ਦੰਗਲ ਵਿੱਚ ਪਹੁੰਚਣ ਦੇ ਨਿੱਘਾ ਜੀ ਆਇਆਂ ਨੂੰ ਆਖਦੇ ਆ, ਮੋਸਟ welcome. ਹਾਂਜੀ ਹੀਰਾ ਬਾਈ,
ਬਾਈ ਕੋਹਲੀ ਵੀਰ, ਇੱਕ ਮਿੰਟ ਦਿਓ ਸਮਾਂ। ਬਾਈ ਦਰਸ਼ਕੋ, ਕਿਸੇ ਰਾਈਟਰ ਨੇ, ਕਿਸੇ ਵਿਦਵਾਨ ਨੇ ਬੜਾ ਵਧੀਆ ਲਿਖਿਆ, ਜਿਹੜਾ ਇਨਸਾਨ ਕਿਸੇ ਦੇ ਮਾਨ ਸਨਮਾਨ ਦੇ ਲਈ ਤਾੜੀ ਨਹੀਂ ਮਾਰਦਾ, ਪੂਰੀ ਜ਼ਿੰਦਗੀ ਉਹਦੇ ਮਾਨ ਸਨਮਾਨ ਦੇ ਲਈ ਤਾੜੀ ਨਹੀਂ ਵੱਜਦੀ। ਜੇ ਕੁਸ਼ਤੀਆਂ ਦਾ ਆਨੰਦ ਆ ਰਿਹਾ, ਇੱਕ ਵਾਰ ਪ੍ਰਬੰਧਕ ਕਮੇਟੀ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਲਾਓ, ਦਰਸ਼ਕ ਵੀਰਾਂ ਨੂੰ ਬੇਨਤੀ ਹੈ। ਸਾਬਾਸ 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 ਬਈ। ਨਾਲੇ ਕਾਨਾਂ ਤੇ ਸੰਮੀ ਲੁਧਿਆਣਾ।
ਮਾਰੋ ਦਾਤੇ, ਕਰੋ ਕੁਸ਼ਤੀ ਦਾ ਫੈਸਲਾ, ਲੰਬਾ ਸਮਾਂ ਨਹੀਂ ਦਿੱਤਾ ਜਾਣਾ ਮੱਲੇ।
ਕੁਸ਼ਤੀਆਂ ਨੂੰ ਬੇਨਤੀ ਹੈ, ਪਲੀਜ਼ ਸਮਾਂ ਥੋੜਾ ਸੀਮਿਤ ਕਰ ਦਿਓ ਜੀ, ਪਰਚੀਆਂ ਬਹੁਤ ਨੇ। ਆਪਾਂ ਝੰਡੀ ਵਾਲੀ ਕੁਸ਼ਤੀ ਸੂਰਜ ਦੇਵਤੇ ਦੀ ਹਾਜ਼ਰੀ ਦੇ ਵਿੱਚ ਕਰਵਾਉਣੀ ਹੈ। ਸੋ ਮੈਂ ਬੇਨਤੀ ਕਰਦਾ, ਸਮਾਂ ਜਿਹੜਾ ਘੱਟ ਕਰ ਦਿਓ ਕੁਸ਼ਤੀਆਂ ਦਾ।
ਲਓ ਜੀ, ਬਹੁਤ ਹੀ ਪਿਆਰੀਆਂ ਕੁਸ਼ਤੀਆਂ ਅਖਾੜੇ ਅੰਦਰ ਚੱਲਦੀਆਂ। ਇੱਕ ਪਾਸੇ ਕਾਰਤਿਕ ਲਸਾੜਾ ਦੇ ਨਾਲ ਸੈਫ ਅਲੀ ਤੇ ਦੂਜੇ ਪਾਸੇ ਉਧਰ ਰਾਹੁਲ, ਉਹਨਾਂ ਦੇ ਨਾਲ ਪੂਰਨ ਮੰਡ ਚੌਂਤਾ। ਤਿੰਨੇ ਕੁਸ਼ਤੀਆਂ ਸਿਰੇ ਦੀਆਂ ਨੇ।
ਭਲਵਾਨ ਜੀ, ਜਿਹੜੇ ਮੱਲਾਂ ਦੀ ਕੁਸ਼ਤੀ ਨਹੀਂ ਹੈਗੀ, ਪਲੀਜ਼ ਬਾਹਰ ਨੂੰ ਹੋ ਜਾਓ ਥੋੜਾ ਜਿਹਾ।
ਹਾਂਜੀ, ਕਾਰਤਿਕ ਵਾਲੀ ਕੁਸ਼ਤੀ ਪੁਆਇੰਟ ਤੇ। ਲਓ ਜੀ, ਜਿੰਨਾ ਸਮਾਂ ਵੀਹ ਮਿੰਟ ਲੱਗਿਆ, ਹੁਣ ਉਨਾ ਸਮਾਂ ਪੰਜ ਮਿੰਟ ਪੁਆਇੰਟ ਬਣਾਉਣ ਤੇ ਲੱਗਣਾ ਏ। ਲੰਗੋਟਾ ਨਹੀਂ ਫੜਿਆ ਜਾਣਾ ਤੇ ਉਹਨਾਂ ਨੂੰ ਧਿਆਨ ਦੇਣ ਵਾਲਾ ਵੀ। ਕਾਰਤਿਕ ਲਸਾੜੇ ਵਾਲੀ ਕੁਸ਼ਤੀ ਜਿਹੜੀ ਪੁਆਇੰਟ ਤੇ ਸ਼ੁਰੂ ਹੋਣ ਲੱਗੀ ਹੈ ਤੇ ਨਾਲ ਸੈਫ ਅਲੀ। ਤੇ ਉਧਰ ਧੰਨਵਾਦ ਕਰਦੇ ਆ ਸ਼ਾਮੂ ਦੁਬਈ, ਮਿੱਛੂ ਮਲੰਗ ਤੇ ਨਾਲ ਸੌਰਵ ਰਾਣੇ ਵੱਲੋਂ ਹੈਰੀ ਪਹਿਲਵਾਨ ਮੌਜੂਦ ਹੈਰੀ ਪੰਡਤ ਦਾ ਇੱਕੀ ਹਜ਼ਾਰ ਰੁਪਏ ਦੇ ਨਾਲ ਤੇ ਨਾਲ ਇੱਕ ਸਾਲ ਦੀ ਗਾਈਡ ਦਿੱਤੀ ਜਾਣੀ ਆ ਉਹਨਾਂ ਵੀਰਾਂ ਨੇ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ। ਸ਼ਾਮੂ ਵੱਲੋਂ ਪੰਜ ਸੌ ਰੁਪਇਆ ਕਾਰਤਿਕ ਵਾਲੀ ਕੁਸ਼ਤੀ ਦੇ ਵੀ ਲੱਗਿਆ ਹੋਇਆ ਏ। ਤਿੰਨੇ ਕੁਸ਼ਤੀਆਂ ਸੁਪਰ ਡੂਪਰ ਨੇ ਕਿ ਜਦੋਂ ਰੁੱਤ ਛਿੰਝਾਂ ਦੀ ਆਵੇ, ਮੁੰਡਾ ਡੰਡ ਬੈਠਕਾਂ ਲਾਵੇ, ਬਾਪੂ ਬੂਰੀ ਮੱਝ ਲਿਆਵੇ, ਜਿਹਦਾ ਦੁੱਧ ਡੈਰੀ ਨਾ ਜਾਵੇ, ਅਚਾਰ ਬੱਕਰੇ ਦਾ ਪਾਉਣਾ ਪੈਂਦਾ ਏ। ਜੇ ਪੁੱਤ ਨੂੰ ਭਲਵਾਨ ਬਣਾਉਣਾ ਤੇ ਘਰੋਂ ਖਵਾਉਣਾ ਪੈਂਦਾ ਏ। ਉਧਰ ਧੰਨਵਾਦ ਕਰਦੇ ਆ ਬਨੋਰ ਭਾਜੀ, ਮਨੀ ਭਾਜੀ ਤੇ ਨਾਲ ਕਾਲੂ ਭਾਜੀ ਦਾ, ਜਿਨ੍ਹਾਂ ਨੇ ਸਿਰੇ ਦੀਆਂ ਕੁਸ਼ਤੀਆਂ ਸਿਰੇ ਦੇ ਮੱਲਾਂ ਦੇ ਟੱਕਰ ਕਰਾਉਣੇ ਹੋਣਗੇ। ਹਾਂਜੀ ਸ਼ੇਖਰ ਜੀ।
ਹਾਂਜੀ, ਸਾਡੇ ਗੁਰਦੇਵ ਰਾਣਾ ਜੀ ਪਿੰਡ ਗੱਜਰ ਤੋਂ ਗਿਆਰਾਂ ਸੌ ਰੁਪਇਆ ਦੇ ਕੇ ਸਾਡਾ ਕਮੇਟੀ ਦਾ ਮਾਣ ਵਧਾ ਰਹੇ ਨੇ। ਬਿੱਟੂ ਲਾਲਾ ਜੀ ਪਿੰਡ ਗੱਜਰ ਤੋਂ ਗਿਆਰਾਂ ਸੌ ਰੁਪਇਆ। ਹਾਂਜੀ, ਬਹੁਤ ਬਹੁਤ ਧੰਨਵਾਦੀ ਹਾਂ ਅਸੀਂ ਇਹਨਾਂ ਦੇ। ਹਾਂਜੀ ਹੀਰਾ ਜੀ।
ਬਾਈ, ਮੈਂ ਬੇਨਤੀ ਕਰਦਾ ਫੱਤਾ ਭਲਵਾਨ ਜੀ, ਪਲੀਜ਼ ਬੇਨਤੀ, ਥੋੜਾ ਬਾਹਰਲੇ ਪਾਸੇ ਹੋ ਜਾਓ। ਜਦੋਂ ਰੈਫਰੀ ਵਿਹਲਾ ਹੋਇਆ, ਆਪਣੇ ਆਪ ਦੇਖ ਕੇ ਲੱਗ ਜਿਓ। ਸੋ ਮੈਂ ਬੇਨਤੀ ਕਰਦਾ ਜੁੰਮਾ ਤੇ
ਉਧਰ ਕਾਰਤਿਕ ਲਸਾੜਾ ਨੇ ਕੁਸ਼ਤੀ ਜਿੱਤ ਲਈ ਹੈ।
ਕਿਸੇ ਦੀ ਕੁਸ਼ਤੀ ਨਹੀਂ ਹੋਣੀ। ਭਾਈ ਹੈਰੀ ਮਹਿਦੂਦ ਕਰੋ ਹੱਥ ਖੜਾ ਮਲ ਜੀ, ਇਸੇ ਨਗਰ ਦਾ ਪਹਿਲਵਾਨ ਤੇ ਹੈਪੀ ਪਹਿਲਵਾਨ ਚੌੜਾ ਆ ਕਰਵਾ ਦਿਓ ਕੁਸ਼ਤੀ ਜਿਹੜੀ ਹੈਪੀ ਵਾਲੀ ਹੈ।
ਲਓ ਜੀ, ਉਧਰ ਜਾ ਰਹੀਆਂ ਤਸਵੀਰਾਂ ਹੈਰੀ ਦੇ ਨਾਲ ਹੈਪੀ ਚੌੜੇ ਵਾਲੀ ਕੁਸ਼ਤੀ ਦੇ ਹੋਣ ਜਾ ਰਹੀਆਂ ਨੇ। ਸਾਹਿਲ ਪੰਡਤ ਜੀ, ਰਮਨ ਜੀ, ਮੰਗਲ ਪਾਂਡੇ ਜੀ, ਪਵਨ ਜੀ, ਉਹਨਾਂ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਆ। ਉਧਰ ਸ਼ਾਮੂ ਵੱਲੋਂ ਗਿਆਰਾਂ ਸੌ ਰੁਪਇਆ ਹੋਵੇਗਾ, ਬਬਲੂ ਦੁਬਈ ਵੱਲੋਂ ਗਿਆਰਾਂ ਸੌ ਰੁਪਇਆ ਹੋਵੇਗਾ ਤੇ ਸਾਹਿਲ ਪੰਡਤ ਵੱਲੋਂ ਤੇ ਰਮਨ ਵੱਲੋਂ ਪੰਜ ਸੌ ਰੁਪਇਆ ਹੋਵੇਗਾ। ਇਕੱਤੀ ਸੌ ਰੁਪਇਆ ਲੱਗ ਗਿਆ ਹੈਰੀ ਵਾਲੀ ਕੁਸ਼ਤੀ ਤੇ। ਚਾਹੇ ਕੁਸ਼ਤੀ ਜਿੱਤੇ ਚਾਹੇ ਹਾਰੇ, ਰੁਪਈਆ ਇਕੱਤੀ ਸੌ ਜਿਹੜਾ ਪੁੱਜਦਾ ਹੋ ਗਿਆ ਹੈਰੀ ਲਈ। ਉਧਰ ਇਕੱਤੀ ਹਜ਼ਾਰ ਰੁਪਏ ਦੇ ਨਾਲ, ਇੱਕੀ ਹਜ਼ਾਰ ਰੁਪਏ ਦੇ ਨਾਲ ਮਾਨ ਸਨਮਾਨ ਕੀਤਾ ਜਾਣਾ ਹੈ ਹੈਰੀ ਪੰਡਤ ਪਹਿਲਵਾਨ ਦਾ।
ਤੇ ਪੰਜ ਸੌ ਸੌ ਰਾਣੇ ਵੱਲੋਂ ਹੋ ਗਿਆ ਰੁਪਈਆ ਛੱਤੀ ਸੌ ਹੋ ਗਿਆ। ਚਾਹੇ ਹੈਰੀ ਜਿੱਤੇ ਚਾਹੇ ਹਾਰੇ, ਰੁਪਈਆ ਛੱਤੀ ਸੌ ਹੈਰੀ ਵਾਲੀ ਕੁਸ਼ਤੀ ਦੇ ਤੇ ਪੰਜ ਸੌ ਪਵਨ ਵੱਲੋਂ ਹੋਵੇਗਾ।
ਭਾਈ ਹੈਰੀ ਮਹਿਦੂਦ ਕਰੋ ਹੱਥ ਖੜਾ ਮਲ ਜੀ, ਇਸ ਨਗਰ ਦਾ ਪਹਿਲਵਾਨ ਇੱਕ ਵਾਰ ਜ਼ੋਰਦਾਰ ਤਾੜੀਆਂ ਲਾ ਮਲ ਦੇ ਲਈ ਬਣਾ ਕੇ। ਪਰ ਦੂਸਰੇ ਪਾਸੇ ਹੈਪੀ ਚੌੜਾ, ਕੁਸ਼ਤੀ ਬੜੀ ਪਿਆਰੀ ਹੈ ਗੱਭਰੂਆਂ ਦਰਮਿਆਨ। ਸੋ ਮੈਂ ਬੇਨਤੀ ਕਰਦਾ ਪਵਨ ਤੇ ਨਿਤਿਨ
ਲਓ ਜੀ, ਇੱਧਰ ਕੁਸ਼ਤੀ ਜਿਹੜੀ ਸ਼ੁਰੂ ਹੋਈ ਹੈ, ਹੈਰੀ ਪੰਡਤ ਮਹਿਦੂਦ ਤੇ ਨਾਲ ਹੈਪੀ ਚੋੜਾ।
ਬਈ ਇਹ ਸੰਮੀ ਵਾਲੀ ਕੁਸ਼ਤੀ ਜਿਹੜੀ ਬਰਾਬਰ ਹੈ ਭਲਵਾਨ ਜੀ, ਮਾਨ ਸਨਮਾਨ ਲੈ ਲਓ। ਨਿਤਿਨ ਇਧਰਲੇ ਪਾਸੇ ਆ ਜਾਓ ਪਵਨ। ਲਾਦਰ ਬੜੀ ਸ਼ਾਨਦਾਰ ਕੁਸ਼ਤੀ ਮੈਦਾਨ ਦੇ ਵਿੱਚ ਸ਼ੁਰੂ ਹੋਈ ਹੈ। ਇੱਕ ਪਾਸੇ ਹੈਰੀ ਹੈ ਇਸ ਨਗਰ ਦਾ ਪਹਿਲਵਾਨ, ਉਹ ਬੱਲੇ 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 ਆਏ ਹਾਏ, ਆ ਇਸ ਸਮੇਂ ਹੈਰੀ ਪਹਿਲਵਾਨ ਉੱਪਰਲੇ ਪਾਸੇ ਹੈ। ਵੇਖਦੇ ਹਾਂ ਕੌਣ ਜਿੱਤੇਗਾ ਕੌਣ ਹਾਰੇਗਾ।
ਵਾਪਸ ਸਮੇਂ ਦੀਆਂ ਹੋਣੀਆਂ ਨੇ। ਉਧਰ ਨਿਤਿਸ਼ ਭਾਰਦਵਾਜ ਵੱਲੋਂ ਹੈਰੀ ਨੇ ਪੰਜ ਸੌ ਰੁਪਏ ਦਾ ਮਾਨ ਸਨਮਾਨ ਹੋਏਗਾ, ਨਿਤਿਸ਼ ਭਾਰਦਵਾਜ ਪਿੰਡ ਮਹਿਦੂਦ ਵੱਲੋਂ ਵੀ।
ਬਾਈ ਮੈਂ ਬੇਨਤੀ ਕਰਦਾ ਕੁਸ਼ਤੀ ਕਰਵਾ ਦੇ ਵੀਰੇ।
ਲਓ ਜੀ
ਬਾਈ ਪਵਨ ਆ ਕਰੋ ਕੁਸ਼ਤੀ ਸਾਡੇ ਉੱਪਰਲੇ ਪਾਸੇ ਤੇ ਨਿਤਿਨ।
ਲਓ ਜੀ, ਇੱਧਰ ਬਹੁਤ ਪਿਆਰੀ ਕੁਸ਼ਤੀ ਚੱਲਦੀ ਆ।
ਉਹ ਬੱਲੇ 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 ਬੱਲੇ, ਆਏ ਹਾਏ ਆਏ ਹਾਏ, ਬਾਈ ਤਾੜੀਆਂ ਤੂੜੀਆਂ ਲਾ ਦੇ ਜੇ ਆਨੰਦ ਆ ਰਿਹਾ। ਇਸ ਸਮੇਂ ਹੈਰੀ ਪਹਿਲਵਾਨ ਉੱਪਰਲੇ ਪਾਸੇ ਹੈ ਤੇ ਰਹਿੰਦੀ ਦੁਨੀਆ ਸਲਾਮਾਂ ਫਿਰ ਕਰਦੀ ਹੁੰਦਾ ਜਿਹੜੇ ਸਰੀਰਾਂ ਵਿੱਚ ਜ਼ੋਰ ਬਈ। ਉਂਝ ਪੈਸੇ ਧੇਲੇ ਸਭ ਲੁੱਟ ਸਕਦਾ, ਨਾ ਮਿਹਨਤਾਂ ਨੂੰ ਪੈਂਦੇ ਕਦੇ ਚੋਰ ਬਈ। ਚੂਰੀ ਮਾਂ ਦੀ ਤੇ ਹੱਲਾ ਸ਼ੇਰੀ ਬਾਪੂ ਦੀ ਹਰਿੰਦਰ, ਉਹ ਮਾਰਾ ਗੁਰੂ ਦੀਆਂ ਬੇੜੇ ਪਾਰ ਲਾਉਂਦੀਆਂ ਕਿ ਕੰਡੇ ਜੰਮਦੇ ਹੀ ਤਿੱਖੇ ਹੁੰਦੇ ਬੱਲਿਆ, ਟੀਕੇ ਲਾ ਕੇ ਦਲੇਰੀਆਂ ਲਾਉਂਦੀਆਂ। ਲਓ ਇਸ ਸਮੇਂ ਹੈਰੀ ਉੱਪਰਲੇ ਪਾਸੇ ਆ ਤੇ ਨੀਚਲੇ ਪਾਸੇ ਹੈਪੀ ਪਹਿਲਵਾਨ ਚੌੜਾ। ਢੋਲੀ ਵੀ ਮੈਂ ਬੇਨਤੀ ਥੋੜੀ ਆਵਾਜ਼ ਘੱਟ ਕਰ, ਮਿੱਠਾ ਮਿੱਠਾ ਢੋਲ ਵਜਾਓ ਜੀ ਪਲੀਜ਼।
ਕਿ ਸੁੱਖੀ ਲੋਕੋ ਜਿੰਨਾ ਚਿਰ ਬਾਹ ਕਿਤੇ ਪੈਂਦਾ ਨਹੀਂ, ਬੋਰਾ ਵਜੇ ਢੋਲਾ ਯਾਰੋ ਗੁਰੂ ਕਦੇ ਕਹਿੰਦਾ ਨਹੀਂ। ਚਾਰੇ ਪਾਸੇ ਚਮਕੇ ਜੇ ਬਣ ਕੇ ਕੁੰਡਲ, ਮਿਹਨਤ ਦੀ ਭੱਠੀ ਤੇ ਸਰੀਰ ਪਾਉਂਦਾ ਜੋਖਲਾ। ਗਿੱਦੜਾਂ ਤੋਂ ਹੁੰਦਾ ਨਹੀਂ ਸ਼ਿਕਾਰ ਕਦੇ ਸ਼ੇਰ ਦਾ, ਸੌਖਾ ਨਹੀਂ ਹੁੰਦਾ ਰਾਹ ਸਮੁੰਦਰਾਂ ਦਾ ਰੋਕਣਾ, ਇਹ ਸੌਖਾ ਨਹੀਂ ਹੁੰਦਾ ਰਾਹ ਸਮੁੰਦਰਾਂ ਦਾ ਰੋਕਣਾ।
ਉਹ ਬੱਲੇ, ਉਧਰ ਪਵਨ ਪਹਿਲਵਾਨ ਮਾਛੀਵਾੜਾ ਸਾਹਿਬ ਕੁਸ਼ਤੀ ਵਿੱਚੋਂ ਜਿੱਤ ਪ੍ਰਾਪਤ ਕਰ ਚੁੱਕਿਆ। ਬਾਈ ਰਾਜਾ ਲੁਧਿਆਣਾ ਸਮੀਨ ਉਹਨਾਂ ਵਿੱਚ ਆਓ। ਜੱਜ ਭਲਵਾਨ ਜੀ ਕਰ ਲਓ ਕੁਸ਼ਤੀ ਸਾਡਾ। ਜੱਜ ਤੇ ਅੰਕੂਰ
ਲਓ ਜੀ, ਹੈਰੀ ਵਾਲੀ ਕੁਸ਼ਤੀ ਤੇ ਗਿਆਰਾਂ ਸੌ ਰੁਪਇਆ ਬਬਲੂ ਦੁਬਈ, ਗਿਆਰਾਂ ਸੌ ਰੁਪਇਆ ਸ਼ਾਮੂ ਵੱਲੋਂ, ਪੰਜ ਸੌ ਰੁਪਇਆ ਸਾਹਿਲ ਵੱਲੋਂ, ਪੰਜ ਸੌ ਰੁਪਇਆ ਨਿਤਿਸ਼ ਵੱਲੋਂ, ਪੰਜ ਸੌ ਰੁਪਇਆ ਕਾਲਾ ਡਾਕਟਰੀ ਵੱਲੋਂ। ਬੇਅੰਤ ਮਾਇਆ ਫਿਰ ਹੈਰੀ ਲਈ ਪੁੱਜਦੀ ਹੋਈ ਹੈ। ਹੈਰੀ ਚਾਹੇ ਜਿੱਤੇ ਚਾਹੇ ਹਾਰੇ। ਪੰਜ ਸੌ ਸੌਰਵ ਰਾਣੇ ਵੱਲੋਂ, ਪੰਜ ਸੌ ਨਿਤਿਸ਼ ਭਾਰਦਵਾਜ ਵੱਲੋਂ, ਪੰਜ ਸੌ ਪਵਨ ਵੱਲੋਂ।
ਬਾਈ ਨਾਲੇ ਰੁਸਤਮ ਬਾੜੇਵਾ, ਲਾਲਾ ਪੀਏਪੀ, ਰੁਸਤਮ ਤੇ ਲਾਲਾ ਇਹ ਦੋਨੋਂ ਮੱਲ ਵਿੱਚ ਆਉਣਗੇ। ਇਸ ਤੋਂ ਬਾਅਦ ਮੇਰੇ ਕੋਲ ਕੋਈ ਪਰਚੀ ਨਹੀਂ। ਸੋ ਝੰਡੀ ਵਾਲੇ ਮੱਲਾਂ ਨੂੰ ਬੇਨਤੀ ਹੈ, ਪਲੀਜ਼ ਰੈਡੀ ਅੱਗੇ ਵਿੱਚ ਆਉਣਗੇ। ਨਾਲੇ ਲਾਲੀ ਫਗਵਾੜਾ, ਗੋਰਾ ਬਲਵੰਡ ਰੌਣੀ।
ਉਧਰ ਸਿਰੇ ਦੀ ਕੁਸ਼ਤੀ ਜਿਹੜੀ ਚੱਲਦੀ ਹੈ ਗੱਭਰੂਆਂ ਦੇ ਦਰਮਿਆਨ, ਤਿੰਨ ਕੁਸ਼ਤੀਆਂ ਅਖਾੜੇ ਅੰਦਰ ਚੱਲਦੀਆਂ ਹੋਈਆਂ। ਅੜੇ ਪੜੀ ਪੈਂਦੇ ਜਦੋਂ ਪੇਚੇ ਸੋਹਣਿਆ, ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ। ਅਗਲਾ ਵੀ ਫਿਰ ਇੱਕੀ ਦੇ ਇਕੱਤੀ ਮੋੜ ਦਾ, ਸ਼ੇਰੇ ਕਹਿਣ ਮਦਾਰੀ ਦਬਕਾ ਬਗਾਨੇ ਪੁੱਤ ਦਾ, ਵੱਜਦਾ ਫਰਾਟਾ ਜਿਵੇਂ ਨੀਲੇ ਫੋੜ ਦਾ, ਵੱਜਦਾ ਫਰਾਟਾ ਜਿਵੇਂ ਨੀਲੇ ਫੋੜ ਦਾ। ਬੜੀਆਂ ਸ਼ਾਨਦਾਰ ਕੁਸ਼ਤੀਆਂ।
ਬਾਈ ਉਧਰ ਹੈਰੀ ਤੇ ਹੈਪੀ ਦਰਮਿਆਨ ਬਹੁਤ ਵਧੀਆ ਮੁਕਾਬਲਾ ਚੱਲਦੀ ਕੁਸ਼ਤੀ ਦਾ।
ਲੋ ਬਹੁਤ ਹੀ ਵਧੀਆ ਪਹਿਲਵਾਨ ਵੀ ਨੋਟ ਕਰ ਯਾਰ, ਕਾਲੂ ਭਾਜੀ ਮੋੜ ਕੋਈ ਨਾ ਘੁੰਮੇ।
ਵੱਡਾ ਧੰਨਵਾਦ ਹੈ ਸਿਵਮ ਭਾਰਤਵਾਜ, ਜਿਨ੍ਹਾਂ ਵੱਲੋਂ ਪੰਜ ਸੌ ਰੁਪਇਆ ਹੈਰੀ ਵਾਲੀ ਕੁਸ਼ਤੀ ਦੇ ਉੱਪਰ ਵੀ ਨੋਟ ਕਰਦੇ ਜਾਈਏ। ਆਏ ਹਾਏ, ਓ ਬੱਲੇ ਬੱਲੇ ਬੱਲੇ, ਆਏ ਹਾਏ, ਬਾਈ ਰੀਸਾ। ਇਧਰਲੇ ਪਾਸੇ ਹੈਰੀ ਜਿੱਤ ਗਿਆ। ਇੱਕ ਵਾਰ ਤਾੜੀਆਂ ਲਾ ਦਿਓ ਨੌਜਵਾਨ ਦੇ ਲਈ। ਵਾਹ ਜੀ ਵਾਹ।
ਉਧਰ ਗਿਆਰਾਂ ਸੌ ਰੁਪਇਆ ਦਿਲਬਾਗ ਰਾਣਾ ਤੇ ਸੌਰਵ ਰਾਣਾ ਵੱਲੋਂ ਪੁੱਜਦਾ ਹੋ ਗਿਆ ਹੈਰੀ ਲਈ।
ਬਾਈ ਰਾਜਾ ਤੇ ਸੁਨੀਲ ਵਿੱਚ ਆਓ ਜਲਦੀ ਨਾਲ।
ਜਿਨ੍ਹਾਂ ਜਿਨ੍ਹਾਂ ਮਿੱਤਰਾਂ ਸੱਜਣਾਂ ਨੇ ਹੈਰੀ ਵਾਲੀ ਕੁਸ਼ਤੀ ਤੇ
ਰੁਸਤਮ ਤੇ ਲਾਲਾ ਪੀਏਪੀ। ਬਾਈ ਮੈਂ ਬੇਨਤੀ ਕਰਦਾ ਮਿਰਜ਼ਾ ਈਰਾਨ ਵਿੱਚ ਪੁੱਜੇ ਭਲਵਾਨ ਜੀ। ਬਾਈ ਰੈਫਰੀ ਸਾਹਿਬ ਜੀ ਥੋੜਾ ਸਮਝਾ ਦਿਓ ਵੀ ਬਾਹਰ ਨਾ ਜਾਣ ਬਾਰ-ਬਾਰ, ਇਹ ਨੋਟ ਕਰਦੇ ਹੋਈਏ। ਪਰ ਚੰਗੀ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਗੱਭਰੂਆਂ ਦਰਮਿਆਨ ਕਿ ਜਦ ਗੱਭਰੂ ਨੇ ਪੱਟ ਫਿਰਦੇ ਨੇ,
ਹਰ ਥਾਂ ਤੇ ਚਰਚੇ ਸੁਣਦੇ ਨੇ,
ਫਿਰ ਲੋਕ ਵੀ ਗੱਲਾਂ ਕਰਦੇ ਨੇ,
ਇਹ ਕੁਸ਼ਤੀ ਦੇ ਲੋਕ ਵੀ ਕਰਦੇ ਨੇ।
ਕਿ ਪੰਜੇ ਦੇ ਵਿੱਚ ਪੰਜ ਸੌ
ਰਾਣੀ ਭੋਲੀ ਖੋਤੀ ਆ,
ਆਓ ਸੁੱਖੀ ਆਪਾਂ ਨੇ ਤਾੜੀਆਂ
ਜਦ ਢੋਲਾ ਮੱਲ ਕੋਈ ਚੋਟੀ ਆ, ਕੋਈ ਦਾ ਚੋਟੀ ਦਾ।
ਜੱਜ ਮੱਲ ਦੀ
ਬਾਕਾ ਸਿਰੇ ਦੀ ਕੁਸ਼ਤੀ ਦੋਹਾਂ ਗੱਭਰੂਆਂ ਦੇ ਦਰਮਿਆਨ, ਇੱਕ ਪਾਸੇ ਮਿਰਜ਼ਾ ਹੈ ਤੇ ਦੂਜੇ ਪਾਸੇ ਨਿਸ਼ਾਨ ਹੈ। ਸਿਰੇ ਦੀ ਕੁਸ਼ਤੀ ਦੋਹਾਂ ਗੱਭਰੂਆਂ ਦੇ ਦਰਮਿਆਨ ਚੱਲਦੀ ਹੈ।
ਨਾਲ ਇੱਕ ਪਾਸੇ ਹਿੰਦੁਸਤਾਨ ਦਾ ਚੋਟੀ ਦਾ ਰੁਸਤਮ ਪਹਿਲਵਾਨ ਮਿਰਜ਼ਾ ਈਰਾਨ ਦੀ ਧਰਤੀ ਦਾ, ਜਿਸ ਨੌਜਵਾਨ ਨੇ ਕੈਰੀ ਲੱਗਣ ਦੀ ਕੋਸ਼ਿਸ਼ ਕੀਤੀ ਹੈ। ਪਰ ਦੂਸਰੇ ਪਾਸੇ ਨਿਸ਼ਾਂਤ ਪਹਿਲਵਾਨ ਲਾਲ ਤੋਂ ਹਰਿਆਣਾ, ਜਿਸ ਨੌਜਵਾਨ ਨੇ ਲਾਲ ਕੋਟ ਪਾਇਆ ਹੋਇਆ। ਇਹ ਦੋਨੋਂ ਮੱਲ ਮਹਿੰਗੇ ਮੁੱਲ ਦੇ ਮੱਲ ਨੇ, ਪਰ ਬਾਤਾਂ ਸਮੇਂ ਦੀਆਂ ਹੋਣਗੀਆਂ, ਕੌਣ ਜਿੱਤੇਗਾ ਕੌਣ ਹਾਰੇਗਾ।
ਵਾਕਾ ਸਮੇਂ ਜਾਂ ਕਹਿ ਦਈਏ ਨਿਸ਼ਾਂਤ ਵੀ ਕਹਿੰਦੇ, ਆਉਣ ਵਾਲੇ ਟਾਈਮ ਦਾ ਸਿਰੇ ਦਾ ਮਾਲਾ ਨਿਸ਼ਾਂਤ, ਜਿਹੜਾ ਕਹਿੰਦੇ ਵੀ ਮਿਰਜ਼ੇ ਰਾਮ ਦੇ ਨਾਲ ਕੁਸ਼ਤੀ ਲੜ ਰਿਹਾ, ਸਿਰੇ ਦੀ ਕੁਸ਼ਤੀ ਹੈ।
ਵਾਹ ਵਾਹ,
ਕਿ ਡਿੱਗਦੇ ਵੀ ਉੱਠਦੇ ਦਲੇਰ ਸੋਹਣਿਆ,
ਤੇ ਰਾਜਿਆਂ ਦੇ ਪੱਕੇ ਹੌਸਲੇ ਨਹੀਂ ਛੱਡਦੇ,
ਜਿਨ੍ਹਾਂ ਨੇ ਅਤੀਤ ਵਿੱਚ ਹਾਰਾਂ ਵੇਖੀਆਂ,
ਉਹੀ ਅਖੀਰ ਤੇ ਜਾ ਕੇ ਝੰਡੇ ਗੱਡਦੇ।
ਤੇ ਮੂੰਹ ਉੱਤੇ ਦਿੰਦੇ ਲੋਕ ਹੱਲਾ ਸ਼ੇਰੀਆਂ।
ਔਰ ਪਿੱਠ ਪਿੱਛੇ ਕਾਲੇ ਹੁੰਦੇ ਥੱਲੇ ਲਾਉਣ ਨੂੰ,
ਇਹ ਨੋਟਾਂ ਦੀ ਸੂਈ ਰੱਖ ਲਾ ਕੱਟ ਤੇ
ਨੀਲੀ ਸੱਤ ਵਾਲਾ ਬੈਠਾ
ਗੱਲ ਸਿਰੇ ਲਾਉਣ ਨੂੰ,
ਭਾਈ, ਨੀਲੀ ਸੱਤ ਵਾਲਾ ਬੈਠਾ।
ਗੱਲ ਸਿਰੇ ਲਾਉਣ ਨੂੰ।
ਲਓ ਸਮੇਂ ਦੀਆਂ ਬਾਤਾਂ ਨੇ, ਕਹਿੰਦਾ ਜਿਹਦੇ ਨਾਲ ਬੀਤਦੀ ਆ ਉਹੀ ਜਾਣਦਾ। ਉਹ ਪਕੜ ਵੱਜੇ ਤੋਂ ਕਿੰਨਾ ਜ਼ੋਰ ਲੱਗਦਾ, ਇੱਕੋ ਹੱਲਾ ਰੱਖ ਦਿੰਦਾ ਧੂਆਂ ਕੱਢ ਕੇ, ਜਿਉਂ ਗੱਡੀਆਂ ਨੂੰ ਫੋਰ ਬਾਈ ਫੋਰ ਲੱਗਦਾ। ਕਿ ਘਰੋਂ ਘਰੀ ਰੁਸਤਮ ਹੁੰਦੇ ਸੋਢੀਆਂ, ਆ ਪਾਪੀਆਂ ਦੇ ਸੌਖੀਆਂ ਮਿਲ ਜਾਂਦੀਆਂ। ਉਹ ਪੱਚੀ ਮਿੰਟ ਪਿੱਛੋਂ ਜਦ ਵਿਸਲ ਵੱਜਦੀ, ਘਰ ਨਾ ਟਿਕਾਣਿਆਂ ਤੋਂ ਹਿੱਲ ਜਾਂਦੀਆਂ। ਕਿ ਪੱਚੀ ਮਿੰਟ ਪਿੱਛੋਂ ਜਦ ਵਿਸਲ ਵੱਜਦੀ, ਧਰਨਾ ਟਿਕਾਣਿਆਂ ਤੋਂ ਹਿੱਲ ਜਾਂਦੀਆਂ। ਰੈਫਰੀ ਸਾਹਿਬ ਜੀ, ਕਿੰਨਾ ਸਮਾਂ ਹੋ ਗਿਆ, ਕਿੰਨਾ ਬਾਕੀ ਹੈ, ਦੱਸ ਦਿਓ ਜੀ ਜ਼ਰੂਰ ਸਾਨੂੰ।
ਲਓ ਜੀ, ਸਿਰੇ ਦੀ ਕੁਸ਼ਤੀ ਦੋਹਾਂ ਕੰਦੇ
ਬਾਈ ਜਿਹੜਾ ਸਾਢੇ ਸਤਾਰਾਂ ਮਿੰਟ ਦਾ ਸਮਾਂ ਬੀਤ ਚੁੱਕਿਆ, ਨੋਟ ਕਰਦੇ ਜਾਈਏ। ਵੀਹ ਮਿੰਟ ਦਾ ਖੁੱਲ੍ਹਾ ਸਮਾਂ, ਇਸ ਤੋਂ ਬਾਅਦ ਪੰਜ ਮਿੰਟ ਪੁਆਇੰਟ ਦੇ ਆਧਾਰ ਤੇ ਕੁਸ਼ਤੀ ਕਰਵਾਈ ਜਾਣੀ ਹੈ, ਨੋਟ ਕਰਦੇ ਜਾਈਏ।
ਜੇ ਦਰ ਤੇ ਸਵਾਲ ਉਹਦਾ ਤੇਰਾ ਪਹਿਲਵਾਨੇ ਉਹਨਾਂ ਤੇ ਤਾੜੀ ਮਾਰੋ ਯੋਧਾ ਖੇਡਦੇ। ਓਏ ਆਉਂਦਾ ਸਵਾਲ
ਬਾਈ ਪ੍ਰਬੰਧਕ ਕਮੇਟੀ ਵੱਲੋਂ ਬੇਨਤੀ ਹੈ, ਕੁਸ਼ਤੀ ਜਿਹੜੀ ਆਪ ਕਰ ਲਈ ਜਾਣੀ ਹੈ, ਸੋ ਦੋਨੋਂ ਵੱਲੋਂ ਵੀ ਬੇਨਤੀ ਹੈ। ਆਏ ਹਾਏ, ਓ ਬੱਲੇ ਬੱਲੇ ਬੱਲੇ। ਲਓ ਇਸ ਸਮੇਂ ਮਿਰਜ਼ਾ ਪਹਿਲਵਾਨ ਪੱਟੀ ਲੱਗਣ ਦੀ ਕੋਸ਼ਿਸ਼ ਕਰਦਾ ਹੋਇਆ, ਪਰ ਦੂਸਰੇ ਪਾਸੇ ਨਿਸ਼ਾਂਤ ਹਰਿਆਣੇ ਵਾਲਾ। ਆਏ ਹਾਏ,
ਬੱਲੇ ਬੱਲੇ, ਓਹੋ, ਅੰਦਰ ਅੰਦਰ ਰਵੇ,
ਭਾਈ ਦਰਸ਼ਕੋ ਤਾੜੀਆਂ ਤੂੜੀਆਂ ਲਾ ਦੇ ਜੇ ਨਾ ਆਉਂਦਾ ਰਿਹਾ।
ਅੰਦਰ ਰਵੇ, ਅੰਦਰ ਰਵੇ ਜੀ।
ਵੱਡਾ ਦੰਦ।